Ludhiana DC ਦਫ਼ਤਰ ਦੇ ਮੁਲਾਜ਼ਮਾਂ ਵੱਲੋਂ ਫਿਲਹਾਲ ਅੱਜ ਦੇ ਦਿਨ ਦੇ ਲਈ ਹੜਤਾਲ ਦਾ ਐਲਾਨ ਕਰ ਪੂਰੇ ਪੰਜਾਬ 'ਚੋਂ ਇਕੱਠੇ ਹੋ ਕੇ ਬਰਨਾਲਾ ਜਾ ਕੇ ਰੈਲੀ ਕਰਨਗੇ। ਦਰਅਸਲ ਡੀਸੀ ਦਫ਼ਤਰ ਦੇ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਬਹਾਲ ਕਰਨ ਤੇ ਹੋਰ ਕਈ ਕੰਮਾਂ ਸੰਬੰਧੀ ludhiana ਵਿੱਚ ਹੜਤਾਲ। ਦੂਜੇ ਪਾਸੇ ਡੀਸੀ ਦਫ਼ਤਰ ਕੰਮ ਕਰਵਾਉਣ ਆਏ ਲੋਕ ਵੀ ਕਾਫੀ ਖੱਜਲ ਖੁਆਰ ਹੋਣ ਤੇ ਨਿਰਾਸ਼ ਵੀ ਦਿਖਾਈ ਦਿੱਤੇ। ਲੋਕਾਂ ਦਾ ਕਹਿਣਾ ਸੀ ਕਿ ਉਹ ਆਪਣੀ ਦਿਹਾੜੀ ਤੋੜ ਕੇ ਡੀਸੀ ਦਫ਼ਤਰ ਆਪਣਾ ਕੰਮ ਕਰਵਾਉਣ ਲਈ ਆਏ ਸੀ, ਪਰ ਅੱਗੋਂ ਹੜਤਾਲ ਹੋਣ ਕਰਕੇ ਉਹਨਾਂ ਨੂੰ ਵਾਪਸ ਜਾਣਾ ਪੈ ਰਿਹਾ। ਲੋਕਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਹੜਤਾਲ ਸੰਬੰਧੀ ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਸੀ, ਜਿਸ ਕਰਕੇ ਉਹਨਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ।
ਮੈਂ ਵਿਕਾਸ ਕੁਮਾਰ, ਪ੍ਰਧਾਨ ਡੀਸੀ ਦਫ਼ਤਰ ludhiana EMPLOYEE union. ਜਿਹੜੀ ਸਾਡੀ ਜੇ ਹੜਤਾਲ ਆ, ਜਿਹੜੀ ਸਰਕਾਰ ਸਾਡੇ ਪਿੱਛੇ ਕਈ ਸਾਲਾਂ ਤੋਂ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨ ਰਹੀ, ਸਾਡੀ ਪੁਰਾਣੀ ਪੈਨਸ਼ਨ ਸਕੀਮ ਦੇ ਜਿਹੜੇ ਬਹਾਨੇ ਲਗਾ ਰਹੇ ਨੇ, ਹੋਰ ਵੀ ਸਾਡੀ ਜਿਹੜੀ ਡੀਏ ਭੱਤੇ ਆ ਉਹ ਵੀ ਨਹੀਂ ਦੇ ਰਹੇ। ਇਸ ਤੋਂ ਇਲਾਵਾ ਸਾਡੀ ਇੱਕ ਦੋ ਲੈਟਰਾਂ ਸੀਗੀਆਂ, ਜਿਵੇਂ 2015 ਦੀ ਲੈਟਰ ਵਾਪਸ ਇੱਕ ਜਾਂ 2020 ਦੀ ਇੱਕ ਲੈਟਰ ਸੀਗੀ, ਜਿਹੜੀ 4 ਸਾਲਾਂ ਤੋਂ ਜਿਹੜੀ ਸਾਡੀ ਤਰੱਕੀਆਂ ਰੋਕੀਆਂ ਹੋਈਆਂ, 4/9/14 ਦੀ ਰੋਕੀ, ਉਹਦੇ ਸੰਬੰਧ ਵਿੱਚ ਸਾਡੀ ਜਿਹੜੀ ਜੀ ਹੜਤਾਲ ਕੀਤੀ ਗਈ ਆ ਤੇ ਸਾਡੇ ਪੂਰੇ ਪੰਜਾਬ ਸਮੂਹਿਕ ਛੁੱਟੀ ਲੈ ਕੇ ਬਰਨਾਲੇ ਵਿਖੇ ਰੈਲੀ ਤੇ ਗਿਆ ਹੈ।
ਕਿੰਨੇ ਦਿਨ ਦੀ ਹੜਤਾਲ ਹੈ ਸਰ ਇਹ?
ਸਰ, ਇਹ ਸਿਰਫ ਹਜੇ ਅੱਜ ਦੀ ਕਾਲ ਆ ਜੀ, ਬਾਕੀ ਕੱਲ੍ਹ ਮੀਟਿੰਗ ਹੈ ਜੀ ਤੇ ਕੱਲ੍ਹ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੂਗਾ ਜੀ ਇਹ ਹੜਤਾਲ ਅੱਗੇ ਵਧੇਗੀ ਨਹੀਂ।
ਅੱਛਾ, ਜਿਵੇਂ ਤੁਸੀਂ ਹੜਤਾਲ ਕਰਨ ਜਾ ਰਹੇ ਹੋ, ਤੁਸੀਂ ਇਹ ਇਸ ਸੰਬੰਧੀ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ, ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ ਹੋਵੇ ਕੋਈ?
ਹਾਂ, ਸਾਡੀ ਉੱਚ ਅਧਿਕਾਰੀਆਂ ਨਾਲ ਸਾਰਿਆਂ ਨਾਲ ਗੱਲਬਾਤ ਹੋਈ ਹੈ ਜੀ।
ਕੀ ਕਹਿੰਦੇ?
ਉਹਨਾਂ ਨਾਲ ਸਾਰਿਆਂ ਨੂੰ ਅਸੀਂ ਦੱਸਤਾ ਵੀ ਪੰਜਾਬ ਦੀ ਕਾਲ ਹੈ ਜੀ, ਚੰਡੀਗੜ੍ਹ ਤੋਂ ਸਾਨੂੰ ਕਾਲ ਆਈ ਹੋਈ ਆ, ਕਿਉਂਕਿ ਸਮੂਹ ਜਥੇਬੰਦੀਆਂ ਸਾਨੂੰ ਇਹੀ ਗੱਲ ਕਰ ਰਹੀਆਂ ਵੀ ਜਿਹੜੀ ਸਾਡੀ ਓਲਡ ਪੁਰਾਣੀ ਜਿਹੜੀ ਪੈਨਸ਼ਨ ਸਕੀਮ ਆ ਉਹਨੂੰ ਬਹਾਲ ਕਰਾਈ ਜਾਵੇ, ਜਦ ਤੱਕ ਉਹ ਨਹੀਂ ਹੁੰਦੀ ਤਦ ਤੱਕ ਸਾਡਾ ਇਹ ਸੰਘਰਸ਼ ਜਾਰੀ ਰਹੇਗਾ।
ਹਾਂ। ਅੱਛਾ, ਲੋਕ ਬੜੇ ਖੱਜਲ ਖੁਆਰ, ਜਿਵੇਂ ਲੋਕਾਂ ਨੂੰ ਪਹਿਲਾਂ ਦੱਸਿਆ ਨਹੀਂ ਗਿਆ ਜਾਂ ਤਾਂ ਕਹਿੰਦੇ ਕਹਿੰਦੇ ਸਾਨੂੰ।
ਨਹੀਂ, ਲੋਕਾਂ ਨੂੰ ਤਾਂ ਅਸੀਂ 15 ਦਿਨ ਤੋਂ ਪਹਿਲਾਂ ਹੀ ਨੋਟਿਸ ਜਾਰੀ ਕੀਤਾ ਜੀ, ਸਾਰੇ ਪਾਸੇ ਅਖਬਾਰਾਂ 'ਚ ਵੀ ਦਿੱਤਾ ਹੈ, 2-3 ਦਿਨ ਪਹਿਲੇ ਅਖਬਾਰ 'ਚ ਦਿੱਤਾ ਵੀ ਸਾਡੀ ਇਸ ਤਰੀਕ ਨੂੰ ਸਟ੍ਰਾਈਕ ਆ, ਬਰਨਾਲੇ ਸਾਡੀ ਰੈਲੀ ਆ, ਵੀ ਇਸ ਕਰਕੇ ਲੋਕਾਂ ਨੂੰ ਅਸੀਂ ਪਹਿਲੇ ਕਹਿ ਤਾ ਵੀ ਅੱਜ ਸਾਡਾ ਕੰਮ ਨਹੀਂ ਹੋਊਗਾ ਕਿਤੇ ਵੀ।
ਹੂੰ ਹੂੰ
ਕਰਮਜੀਤ ਸਿੰਘ।
ਕੀ ਨਾਮ ਹੈ ਤੁਹਾਡਾ? ਅੱਛਾ, ਕਿਹੜੀ ਜਗ੍ਹਾ ਤੋਂ?
ਪਾਸੀ ਨਗਰ, ਪੱਖਾ ਰੋਡ।
ਅੱਛਾ, ludhiana ਡੀਸੀ ਦਫ਼ਤਰ ਪਹੁੰਚੇ ਹੋ, ਕੰਮ ਕਰਾਉਣ ਪਹੁੰਚੇ ਸੀ?
ਹਾਂਜੀ ਹਾਂਜੀ।
ਤੁਹਾਨੂੰ ਪਤਾ ਸੀ ਅੱਜ ਹੜਤਾਲ ਹੈ ludhiana?
ਨਹੀਂ ਸਰ, ਪਤਾ ਨਹੀਂ ਸੀ।
ਅੱਛਾ, ਕਿੰਨੇ ਵਜੇ ਆਏ ਸੀਗੇ?
ਬਸ ਹੁਣੇ ਹੀ ਆ ਰਹੇ ਹਾਂ, ਪਰਸੋਂ ਆਏ ਸੀਗੇ।
ਅੱਛਾ, ਕਿੰਨੀ ਕਿੰਨੀ ਖੱਜਲ ਖੁਆਰੀ ਹੁੰਦੀ ਜਦੋਂ?
ਹੁਣ ਖੱਜਲ ਖੁਆਰੀ ਆ, ਹੁਣ ਫਿਰ ਘਰੇ ਵਾਪਸ ਜਾਵਾਂਗੇ।
ਹੂੰ ਕਿੰਨੇ ਕਿੰਨੇ ਕੁ ਕੋਈ ਜਿਵੇਂ ਬੰਦਾ ਕੰਮ ਕਾਰ ਵਾਲਾ ਹੁੰਦਾ, ਦਿਹਾੜੀ ਵੀ ਟੁੱਟਦੀ ਹੈ।
ਇਹ ਤਾਂ ਹੈ ਜੀ, ਦਿਹਾੜੀ ਤਾਂ ਟੁੱਟਦੀ।
ਹੁਣ ਕਹਿੰਦੇ ਹੜਤਾਲ ਆ, ਪਰ ਹਜੇ ਦੱਸਿਆ ਨਾ ਇਹਨਾਂ ਨੇ ਕਿੰਨੇ ਚਿਰ ਦੀ।
ਨਹੀਂ, ਅੱਜ ਅਖਬਾਰ 'ਚ ਵੀ ਨਹੀਂ ਪੜ੍ਹਿਆ ਹੈਗਾ ਕੋਈ ਹੜਤਾਲ ਬਾਰੇ।
ਅੱਛਾ, ਚਲੋ
ਹਾਂਜੀ।
ਪਹਿਲਾਂ ਦੱਸ ਦਿੰਦੇ ਤਾਂ ਥੋੜ੍ਹਾ ਜਿਹਾ ਵਧੀਆ।
ਹਾਂ ਹਾਂਜੀ, ਫਿਰ ਘਰੋਂ ਨਾ ਆਉਂਦੇ।
ਠੀਕ। ਹਾਂਜੀ, ਕੀ ਨਾਮ ਹੈ ਜੀ?
ਗੁਰਦੀਪ ਸਿੰਘ ਹੈ ਜੀ।
ਥੋੜ੍ਹਾ ਉੱਚੀ ਬੋਲੋ। ਕੀ ਨਾਮ ਹੈ?
ਗੁਰਦੀਪ ਸਿੰਘ।
ਅੱਛਾ, ਕਿੱਥੋਂ ਆਏ ਹੋ?
ਮੈਂ ਮੁੱਲਾਂਪੁਰ ਤੋਂ ਆਇਆ ਜੀ।
ਅੱਛਾ, ਕਿੱਥੇ ਕੀ ਕੰਮ ਕਰਾਉਣਾ ਹੈ?
ਕੰਮ ਸੀ, ਅਸਲਾ ਸੰਬੰਧੀ ਕੰਮ ਸੀ ਮੈਨੂੰ ਕੋਈ ਆਪਣਾ।
ਅੱਛਾ, ਤੁਹਾਨੂੰ ਪਤਾ ਸੀ ਅੱਜ ਹੜਤਾਲ ਆ ਡੀਸੀ ਦਫ਼ਤਰ?
ਨਹੀਂ, ਪਤਾ ਨਹੀਂ ਸੀ।
ਅੱਛਾ, ਕਿੰਨੇ ਵਜੇ ਆਏ ਸੀਗੇ?
ਮੈਂ ਹੋ ਗਿਆ ਤਕਰੀਬਨ ਅੱਧਾ ਘੰਟਾ ਹੋ ਗਿਆ ਆਏ ਨੂੰ।
ਅੱਧਾ ਘੰਟਾ।
ਹਾਂਜੀ।
ਅੱਛਾ, ਕਿੰਨੇ ਖੱਜਲ ਖੁਆਰੀ ਹੋਈ?
ਖੱਜਲ ਤਾਂ ਫਿਰ ਮੈਂ ਆ ਕੇ ਦੇਖਿਆ, ਦਰਵਾਜ਼ਾ ਲੱਗਿਆ ਸੀਗਾ, ਇੱਧਰ ਉੱਧਰੋਂ ਪਤਾ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਅੱਜ ਕਿਉਂ ਮਤਲਬ ਬੰਦ ਕਿਉਂ ਆ।
ਕਾਰਨ ਪਤਾ ਲੱਗਿਆ ਤੁਹਾਨੂੰ?
ਨਹੀਂ ਪਤਾ, ਕਾਰਨ ਦਾ ਕੋਈ ਨਹੀਂ ਪਤਾ ਲੱਗਿਆ।
ਅੱਛਾ, ਕੱਲ੍ਹ ਨੂੰ ਫਿਰ ਹੁਣ ਤੁਹਾਨੂੰ ਆਉਣਾ ਪੈਣਾ।
ਕੱਲ੍ਹ ਨੂੰ ਆਉਣਾ ਪੈਣਾ ਜੀ, ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਸੀਗੇ?
ਮੁੱਲਾਂਪੁਰ ਤੋਂ ਆਇਆ ਸੀ।
ਮੁੱਲਾਂਪੁਰ ਤੋਂ।
ਹਾਂਜੀ।